Sonu seeto ਵਾਲੇ ਨੇ ਪੰਜ ਲੱਖ ਟਰੈਕਟਰ ਵੰਡਤਾ, ਪੰਜ ਲੱਖ ਟਰੈਕਟਰ, ਪੰਜ ਲੱਖ ਟਰੈਕਟਰ ਵੰਡਤਾ Sonu seeto ਵਾਲੇ ਨੇ। ਹੁਣ ਤੁਸੀਂ ਕਹਿਣਾ ਹੈ ਪੰਜ ਲੱਖ ਟਰੈਕਟਰ ਉਹ ਇੰਨੀ ਜੋਗਾ ਕਿੱਥੋਂ? ਤੇ ਆ ਜਿਹੜੇ ਇੰਨੇ ਇੰਨੇ ਵੰਡੀ ਜਾਂਦੇ, ਇਹ ਵੀ ਇੰਨੀ ਜੋਗੇ ਨਹੀਂ ਹੈਗੇ ਵੀਰੋ, ਇਹ ਵੀ ਗਪੌੜ ਖਾਨਾ ਹੀ ਆ। ਐਨ ਜੀ ਓ ਖੋਲ੍ਹੇ ਹੋਏ ਇਹਨਾਂ ਨੇ ਤੇ ਮਿੰਟੋ ਮਿੰਟ ਇਹਨਾਂ ਸ਼ੁਰਲੀ ਪੂਰੀ ਦੁਨੀਆ 'ਚੋਂ ਪੈਸਾ ਆ ਰਿਹਾ, ਇਹਨਾਂ ਸ਼ੁਰਲੀ ਛੱਡਣੀ ਹੁੰਦੀ ਆ ਤੇ ਨਾ ਇਹਨਾਂ ਦੇ ਵੱਡੇ ਆ ਤੇ ਉਸੇ ਵੇਲੇ ਚਾਰ ਚੁਫੇਰਿਓਂ ਅਕਾਊਂਟ ਫੁੱਲ ਹੋ ਜਾਣਾ। ਮੈਨੂੰ ਕਿਸੇ ਨੇ ਦੱਸਿਆ ਵੀ ਘੰਟੇ ਵਿੱਚ ਹੀ ਇੰਨਾ ਪ- ਪੈਸਾ ਆ ਜਾਂਦਾ ਵੀ ਇਹਨਾਂ ਦੀਆਂ ਸੱਤ ਪੁਸ਼ਤਾਂ ਬਹਿ ਕੇ ਖਾ ਸਕਦੀਆਂ। ਹੱਦ ਹੋ ਗਈ, ਹੱਦ ਹੋ ਗਈ ਯਾਰ। ਮੈਂ ਚਾਰ ਚੁਫੇਰੇ ਲੁੱਟ ਤੇ ਲੋਟੂ ਬੰਦੇ ਹੀ ਚੱਲਣ ਡਏ ਆ। ਉਹ ਢਾਬੇ ਵਾਲਾ ਉਹਨੇ ਸਿੱਧੇ ਹੀ ਗਿਆਰਾਂ ਹਜ਼ਾਰ ਟਰੈਕਟਰ ਵੰਡਤੇ। ਜੇ Sonu seeto ਵਾਲਾ ਪੰਜ ਲੱਖ ਟਰੈਕਟਰ ਨਹੀਂ ਵੰਡ ਸਕਦਾ ਤਾਂ ਢਾਬੇ ਵਾਲੇ ਨੇ ਜਿਹੜੇ ਗਿਆਰਾਂ ਹਜ਼ਾਰ ਵੰਡੇ ਉਹ ਦਿਖਾ ਦਿਓ। mankirat olakh ਨੇ ਕਿਹੜੇ ਕਿਸਾਨ ਨੂੰ ਟਰੈਕਟਰ ਦਿੱਤਾ ਇਹ ਦਿਖਾ ਦਿਓ, ਜੇ ਦਿਖਾ ਦਿੱਤਾ ਕਿਸੇ ਨੂੰ ਟਰੈਕਟਰ ਦੱਸ ਦਿਓ। ਇਹ ਵੀਰੋ ਬੜੀ ਵੱਡੀ ਗੇਮ ਹੋਈ ਆ। ਇਹਨਾਂ ਨੂੰ ਪਤਾ ਸਭ ਨੂੰ ਵੀ ਸਾਨੂੰ ਬਾਅਦ ਜਦੋਂ ਸੱਚਾਈ ਸਾਹਮਣੇ ਆਈ ਸਾਨੂੰ ਲਾਹਨਤਾਂ ਪੈਣੀਆਂ, ਪਰ ਉਹਨਾਂ ਨੂੰ ਕੀ ਲਾਹਨਤਾਂ ਲੂਹਨਤਾਂ ਨਾਲ ਕੋਈ ਟੈਨਸ਼ਨ ਨਹੀਂ ਉਹਨਾਂ ਨੂੰ। ਉਹਨਾਂ ਨੂੰ ਪਤਾ ਉਦੋਂ ਆਪਾਂ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਕਰੋੜ ਅੰਦਰ ਕਰ ਲੈਣਾ, ਉਦ ਤੱਕ ਬਾਅਦ ਚ ਕਿਹਨੇ ਪੁੱਛਣਾ ਤੇ ਕਿਹਨੇ, ਤੇ ਮੀਡੀਆ ਵੀ ਆਪਣੇ ਹੀ ਰੱਖਣਾ ਤੇ ਉਹ ਤੋਂ ਝੂਠੀਆਂ ਖਬਰਾਂ ਲਵਾ ਕੇ ਆਪਾਂ ਫੇਰ ਹੀਰੋ ਬਣ ਜਾਣਾ ਆ। ਉਹ ਦਲਜੀਤ ਦਾ ਜਿਹੜਾ ਦੋ ਸੌ ਪਿੰਡ ਸੀ ਉਹ ਪਤਾ ਨਹੀਂ ਕਿੱਥੇ ਗਿਆ। ਉਹ ਕਹਿੰਦਾ ਸੀ ਮੈਂ ਦੋ ਸੌ ਪਿੰਡ ਕੋ ਪਤਾ ਨਹੀਂ ਦੋ ਹਜ਼ਾਰ ਪਿੰਡ ਗੋਦ ਲਿਆ ਹੈਂ। ਪਰ ਇਸ ਵਾਰ ਪਹਿਲੀ ਵਾਰ ਬਾਈ ਮਦਦ ਕਿਸਾਨਾਂ ਦੀ ਸਿਰਫ ਕਿਸਾਨਾਂ ਨੇ ਕੀਤੀ ਆ। ਇਹ ਸਭ ਜਿਹੜੇ ਹਵਾਬਾਜ਼ੀ ਵਾਲੇ ਆ ਠੱਗ, ਇਹਨਾਂ ਦੀਆਂ ਠੱਗੀਆਂ ਚੱਲ ਗਈਆਂ ਵੱਡੇ ਲੈਵਲ ਤੇ, ਠੱਗੀਆਂ ਮਾਰ ਗਏ। ਜਦੋਂ ਪਤਾ ਲੱਗਾ ਲੋਕਾਂ ਨੇ ਲਾਹਨਤਾਂ ਪਾਉਣੀਆਂ, ਇਹਨਾਂ ਨੂੰ ਲਾਹਨਤਾਂ ਦਾ ਕੀ, ਲਾਹਨਤਾਂ ਲੂਹਨਤਾਂ ਇਹਨਾਂ ਨੂੰ ਕੀ। ਜੇ ਇਹ ਲਾਹਨਤਾਂ ਵਾਲੇ ਹੁੰਦੇ, ਇੰਨੀ ਸ਼ਰਮ ਹਯਾ ਵਾਲੇ ਹੁੰਦੇ, ਫੇਰ ਇਹ ਕੰਮ ਕਰਦੇ ਹੀ ਕਿਉਂ ਹੈਂ? ਪਰ ਵੀਰੋ ਇਹ ਮੈਂ ਤੁਹਾਨੂੰ ਕਹਿ ਦਿੰਦਾ, ਇਸ ਵਾਰ ਠੱਗੀ ਬੜੀ ਤਕੜੀ ਹੋਈ ਆ। ਕਿਸਾਨਾਂ ਕਿਸਾਨ ਬਰਬਾਦ ਹੋਏ ਤੇ ਕਿਸਾਨਾਂ ਨੇ ਕਿਸਾਨਾਂ ਦੀ ਮਦਦ ਕੀਤੀ। ਬਾਕੀ ਆ ਜਿੰਨੇ ਠੱਗ ਮਹਿਕਮਾ ਐਨ ਜੀ ਓ ਗੇਮ ਵਾਲੇ ਆ ਨਾ, ਇਹ ਸਾਰੇ ਵੱਡੇ ਤੋਂ ਵੱਡੇ ਫੋਟੋ ਲਵਾ ਲਵਾ ਕੇ ਇਹਨਾਂ ਨੇ ਖੁੱਲ੍ਹਾ ਮਾਲ ਪਵਾ ਲਿਆ ਆ ਤੇ ਮਜ਼ੇ ਆ ਇਹਨਾਂ ਦੇ, ਮਜ਼ੇ, ਫੁੱਲ ਮਜ਼ੇ ਵੀਰੋ, ਫੁੱਲ ਮਜ਼ੇ, ਫੁੱਲ ਮਜ਼ੇ ਆ ਇਹਨਾਂ ਦੇ, ਫੁੱਲ। ਬਹੁਤ ਪੈਸਾ ਇਹਨਾਂ ਅੰਦਰ ਕਰ ਲਿਆ। ਪਰ ਪੰਜਾਬ ਦੀ ਭੋਲੀ ਭਾਲੀ ਜਨਤਾ, ਭੋਲੀ ਭਾਲੀ ਜਨਤਾ ਨੂੰ ਹਰ ਪਾਸਿਓਂ ਲੁੱਟਿਆ ਗਿਆ ਵੀਰੋ, ਹਰ ਪਾਸਿਓਂ। ਸਰਕਾਰ ਨੇ ਕੋਈ ਘੱਟ ਨਹੀਂ ਕੀਤੀ ਤੇ ਠੱਗਾਂ ਵੀ, ਠੱਗਾਂ ਨੇ ਵੀ ਕੋਈ ਘੱਟ ਨਹੀਂ ਕੀਤੀ। ਠੱਗਾਂ ਨੇ ਵੀ ਪੂਰਾ ਐ ਚੱਜ ਨਾਲ ਯੋਗਦਾਨ ਪਾਇਆ ਆਪਣੀ ਠੱਗੀ ਦਾ। ਤੇ ਵੀਰੋ ਕੀ ਕਰ ਸਕਦੇ ਹਾਂ ਆਪਾਂ ਵੀਰੋ? ਕੁਛ ਨਹੀਂ। ਮੇਰੇ ਵਰਗਾ ਬੰਦਾ ਕੁਛ ਨਹੀਂ ਕਰ ਸਕਦਾ। ਮੇਰੇ ਵਰਗਾ ਬੰਦਾ ਸਿਰਫ ਵੀਰੋ ਇੱਕ ਕਚੀਚੀਆਂ ਹੀ ਲੈ ਸਕਦਾ ਬਸ, ਕਚੀਚੀਆਂ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ ਵੀਰੋ। ਹੈਂ, ਸਿਰਫ ਮੇਰੇ ਵਰਗੇ ਜਿੰਨੇ ਬੰਦੇ ਸਭ ਕਚੀਚੀਆਂ ਲੈ ਕੇ ਬਹਿ ਜਾਂਦੇ ਆ, ਜਾਂ ਬਦਦੁਆਵਾਂ ਕੋਈ ਗਰੀਬ ਦੇ ਦਿੰਦਾ ਬਸ। ਬਾਕੀ ਠੱਗਾਂ ਦੀ ਝੰਡੀ ਆ ਪੰਜਾਬ 'ਚ, ਚਾਰ ਚਫੇਰਿਓਂ ਹਰ ਪਾਸਿਓਂ ਠੱਗਾਂ ਦੀ ਝੰਡੀ ਆ, ਔਰ ਗੱਡ ਕੇ ਝੰਡੀ ਆ ਠੱਗਾਂ ਦੀ, ਗੱਡ ਕੇ ਵੀਰੋ, ਗੱਡ ਕੇ ਝੰਡੀ ਆ। ਧੰਨਵਾਦ ਵੀਰੋ, ਧੰਨਵਾਦ, ਧੰਨਵਾਦ।